ਕਿਸਾਨ ਯੂਨੀਅਨ ਜਿੰਦਾਬਾਦ।
ਪੰਜਾਬ ਸਰਕਾਰ, ਪੰਜਾਬ ਸਰਕਾਰ। ਅੱਜ ਸਮਰਾਲਾ ਦੇ ਵਿੱਚ ਮੌਜੂਦ ਹਾਂ। ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ, ਠਾਠਾਂ ਮਾਰਦਾ ਇਕੱਠ, ਜੋ ਕਿ ਲੈਂਡ ਪੂਲਿੰਗ ਲੈ ਕੇ ਅੱਜ ਜਿੱਤ ਵੀ ਪ੍ਰਾਪਤ ਕੀਤੀ ਗਈ ਹੈ, ਹੋਰ ਵੀ ਰੋਸ ਮੁਜ਼ਾਹਰੇ ਕੀਤੇ ਆ। ਸਾਡੇ ਨਾਲ ਮੌਜੂਦ ਹੈ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਜ਼ਿਲ੍ਹਾ ਪ੍ਰਧਾਨ। ਕੀ ਕਹਿਣਾ ਚਾਹੁੰਦੇ ਹੋ ਜੀ ਇੰਨਾ ਭਾਰੀ ਇਕੱਠ ਵਿੱਚ ਅੱਜ ਸਮਰਾਲੇ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਜ਼ਿਲ੍ਹਾ ਪ੍ਰਧਾਨ ਸਿੰਘਪੁਰ ਦੋਨਾ।
ਮੇਰੇ ਜੀ।
ਅੱਜ ਜਿਹੜਾ ਸਮਰਾਲੇ 'ਚ ਇੰਨਾ ਇਕੱਠ, ਲੈਂਡ ਪੂਲਿੰਗ ਜਿਹੜੀ ਸਕੀਮ ਸੀ ਸਰਕਾਰ ਨੇ, ਜਿਹਦੇ 'ਚ ਕਿਸਾਨਾਂ ਨਾਲ, ਮਜ਼ਦੂਰਾਂ ਨਾਲ ਧੱਕਾ ਕਰ ਰਹੇ ਸੀ। ਕਿਸਾਨਾਂ ਨੂੰ ਕਹਿੰਦੇ ਸੀ ਤੁਹਾਨੂੰ ਖੇਤ ਮਗਰ 40 ਮਰਲੇ ਦੇਵਾਂਗੇ। ਜਿਹੜੇ ਮਜ਼ਦੂਰ ਸੀ ਉਹਨਾਂ ਨੂੰ ਕੁਝ ਵੀ ਨਹੀਂ, ਉਹਨਾਂ ਦੇ ਘਰ ਉੱਦਾਂ ਹੀ ਉਜਾੜ ਕੇ ਉਹਨਾਂ ਨੂੰ ਪੱਧਰੇ ਸਮਾਨ ਰੱਖਣ ਲਈ। ਇਸ ਕਰਕੇ 30 ਤਰੀਕ ਦਾ ਜਿਹੜਾ ਟਰੈਕਟਰ ਮਾਰਚ ਸੀਗਾ, ਇਹ ਜਿਹੜੀ ਸਕੀਮ ਸੀ ਉਹ ਟਰੈਕਟਰ ਮਾਰਚ ਦੇ ਟਾਇਰਾਂ ਥੱਲੇ ਲੈ ਕੇ ਕਿਸਾਨਾਂ ਨੇ ਮਿੱਧ ਦਿੱਤੀ, ਖਤਮ ਕਰ ਦਿੱਤੀ ਇਹਨਾਂ ਨੇ। ਉਹ 30 ਤਰੀਕ ਦਾ ਟਰੈਕਟਰ ਮਾਰਚ ਦੇਖ ਕੇ ਇੰਨੇ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਹੋਇਆ, ਸਰਕਾਰ ਨੂੰ ਉਹ ਟਰੈਕਟਰ ਮਾਰਚ ਦੇਖ ਕੇ ਮਜਬੂਰ ਹੋ ਕੇ ਉਹ ਕੇਸ ਵਾਪਸ ਲੈਣਾ ਪਿਆ। ਇਸ ਕਰਕੇ ਸਰਕਾਰ ਦੇ ਖਿਲਾਫ ਬਹੁਤ ਰੋਸ ਆ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਉਹ ਇਸ ਕਰਕੇ ਇੱਥੇ ਵੱਧ ਤੋਂ ਵੱਧ ਇਕੱਠ ਹੋਇਆ।
ਕਿੰਨਾ ਕੁ ਇਕੱਠ ਲੱਗਦਾ ਜੀ ਅੱਜ ਤੁਸੀਂ ਦੇਖ ਸਕਦੇ ਹੋ?
ਇਕੱਠ ਬਹੁਤ ਵੱਡੀ ਪੱਧਰ ਤੇ ਆ ਜੀ, ਅਣਗਿਣਤ ਆ, ਲੱਖਾਂ ਦੀ ਗਿਣਤੀ ਦੇ ਵਿੱਚ। ਕਿ ਜਿਹੜੇ ਲੋਕੀ ਸਰਕਾਰ ਦੇ ਖਿਲਾਫ, ਜਿਹੜੀ ਸਰਕਾਰ ਨੇ ਲੈਂਡ ਪੂਲਿੰਗ ਸਕੀਮ ਚਾਲੂ ਕੀਤੀ ਸੀ, ਉਹਦਾ ਕਰਕੇ ਰੋਸ ਦੇ ਵਿੱਚ ਇਹ ਜਿਹੜਾ ਐਡਾ ਵੱਡਾ ਇਕੱਠ ਹੋਇਆ ਵਾ। ਕਿਸਾਨ ਜਥੇਬੰਦੀਆਂ ਦੀ ਮਿਹਨਤ ਰੰਗ ਲਿਆਈ ਆ ਕਿ ਜਿਹੜੀ ਇਹ ਲੈਂਡ ਪੂਲਿੰਗ ਸਕੀਮ ਵਾਪਸ ਹੋ ਗਈ ਆ, ਜਿੱਤ ਹੋਈ ਆ।
ਜਿੱਤ ਮਿਲੀ ਹੈ।
ਦੂਸਰਾ ਇਹ ਸੀਗਾ ਆਉਣ ਵਾਲੇ ਸਮੇਂ ਜੀ ਆਲੂਆਂ ਦੀ ਬਿਜਾਈ ਆਉਣ ਵਾਲੀ ਆ, ਬਿਲਕੁਲ। ਡੀਏਪੀ ਨਹੀਂ ਮਿਲ ਰਹੀ। ਜੇ ਮਿਲ ਰਹੀ ਆ ਤੇ ਬਹੁਤ ਵੱਡੇ ਪੱਧਰ ਤੇ ਦੁਕਾਨਦਾਰ, ਉਹਦੇ ਨਾਲ ਜ਼ਿੰਕ ਹੋ ਗਿਆ, ਸਲਫਰ ਹੋ ਗਈ, ਜਿੰਨੇ ਦਾ ਬੋਰਾ ਉਸ ਤੋਂ ਜ਼ਿਆਦਾ ਸਮਾਨ ਨਾਲ ਦੇ ਰਹੇ ਆ। ਯੂਰੀਆ ਖਾਦ ਨਹੀਂ ਮਿਲ ਰਹੀ ਝੋਨੇ ਨੂੰ ਪਾਉਣ ਲਈ। ਜੇ ਉਹ 300 ਦਾ ਬੋਰਾ ਤੇ 500 ਦਾ ਹੋਰ ਸਮਾਨ ਨਾਲ ਦੇ ਰਹੇ ਆ, ਇਹ ਬਹੁਤ ਧੱਕਾ ਵਾ। ਇਹ ਵੀ ਸਰਕਾਰ ਨੂੰ ਅਸੀਂ ਕਹਿੰਦੇ ਆ, ਜਿਹੜੀ ਖਾਦ ਆ ਖੁੱਲ੍ਹੀ ਦਿੱਤੀ ਜਾਵੇ, ਯੂਰੀਆ ਵੀ ਓਪਨ ਕੀਤੀ ਜਾਵੇ, ਡੀਏਪੀ ਵੀ ਓਪਨ ਕੀਤੀ ਜਾਵੇ, ਜਿਹੜਾ ਸਮਾਨ ਨਾਲ ਦਿੰਦੇ ਆ ਉਹਨੂੰ ਬੰਦ ਕੀਤਾ ਜਾਵੇ। ਅੱਜ ਵੀ ਕਿਸਾਨ ਜਥੇਬੰਦੀਆਂ ਨੇ, ਐਸਕੇਐਮ ਨੇ ਇਹ ਮੰਗ ਰੱਖੀ ਹੈ।
ਜੀ, ਇਹ ਬਿਜਲੀ ਲੈ ਕੇ ਜੇ ਪਾਣੀ ਦੀ ਲੋੜ ਹੁੰਦੀ ਹੈ, ਬਿਜਲੀ ਕਿਹੋ ਜਿਹੀ ਆ ਰਹੀ ਹੈ?
ਨਹੀਂ, ਬਿਜਲੀ ਤੇ ਐਤਕੀ ਬਰਸਾਤ ਹੀ ਇੰਨੀ ਹੋ ਗਈ ਆ, ਬਿਜਲੀ ਦੀ ਕੋਈ ਖਾਸ ਲੋੜ ਹੀ ਨਹੀਂ ਪਈ, ਕੋਈ ਰੋਜ਼ ਤਾਂ ਮੀਂਹ ਪੈਂਦਾ ਵਾ। ਫੇਰ ਵੀ ਚਲੋ ਬਿਜਲੀ ਜਿੰਨੀ ਜ਼ਰੂਰਤ ਆ ਉਨੀ ਆ ਰਹੀ ਆ, ਪਰ ਬਰਸਾਤ ਬਹੁਤ ਹੋ ਰਹੀ ਆ। ਬਰਸਾਤ ਤੁਸੀਂ ਹੜ੍ਹਾਂ ਨਾਲ ਦੇਖੋ, ਬਿਆਸ ਵਾਲਾ, ਗੁਰਦਾਸਪੁਰ, ਤਰਨਤਾਰਨ, ਕਪੂਰਥਲਾ, ਸੁਲਤਾਨਪੁਰ, ਫਿਰੋਜ਼ਪੁਰ, ਕਿੱਡਾ ਨੁਕਸਾਨ ਹੋ ਰਿਹਾ। ਹਾਲੇ ਤੱਕ ਉੱਥੇ ਸਰਕਾਰ ਦਾ ਕੋਈ ਮੰਤਰੀ ਨਹੀਂ ਬਣਿਆ, ਕਿਸੇ ਨੂੰ ਮੁਆਵਜ਼ਾ ਨਹੀਂ। ਜਦੋਂ ਪਿਛਲੀ ਵਾਰ 23 ਚ ਹੜ੍ਹ ਆਇਆ ਸੀ, ਲੋਹੀਆਂ ਹਲਕੇ 'ਚ ਮੁੱਖ ਮੰਤਰੀ ਭਗਵੰਤ ਮਾਨ ਜੀ ਆਏ ਸੀ, ਜਿਹੜੇ ਕਹਿੰਦੇ ਸੀ ਬੱਕਰੀ ਦਾ ਵੀ ਮੁਆਵਜ਼ਾ ਦੇਵਾਂਗੇ, ਮਰੀ ਮੁਰਗੀ ਦਾ ਵੀ ਦੇਵਾਂਗੇ, ਹੋਰ ਵੀ ਇਦਾਂ ਦਾ ਆਂਡਿਆਂ ਦਾ ਵੀ ਦੇਵਾਂਗੇ। ਇਹ ਤਾਂ ਉਦੋਂ ਖਾਧੀ ਪੀਤੀ ਦੇ ਵਿੱਚ ਕਹਿ ਗਏ ਜੀ। ਤੇ ਦਿੱਤਾ ਮਗਰੋਂ ਉਹਨਾਂ ਨੇ 6800 ਰੁਪਈਆ ਖੇਤ ਦਾ ਸਿਰਫ।
ਜੀ, ਹੁਣ ਕਿੰਨਾ ਕੁ ਲੱਗਦਾ, ਕਿੰਨਾ ਕੁ ਨੁਕਸਾਨ ਕਿਸਾਨਾਂ ਦਾ ਹੋ ਚੁੱਕਿਆ ਜੋ
ਹੜ੍ਹਾਂ ਦੇ ਨਾਲ ਬਹੁਤ ਵੱਡਾ ਨੁਕਸਾਨ ਹੋਇਆ। ਉੱਥੇ ਜਾ ਕੇ ਪਤਾ ਲੱਗਦਾ ਜਿਹੜੇ ਲੋਕੀ ਘਰਾਂ ਤੋਂ ਬੇਘਰ ਹੋ ਗਏ, ਲੋਕਾਂ ਦੇ ਮਕਾਨ, ਕੋਠੀਆਂ ਪਾਣੀ ਦੇ ਵਿੱਚ ਹੜ੍ਹ ਕੇ ਚਲ ਗਈਆਂ।
ਤੇ ਜਿਹੜੀਆਂ ਫਸਲਾਂ ਆਉਣ ਵਾਲੇ ਸਮੇਂ 'ਚ ਕਈ ਏਰੀਆ 'ਚ ਇੰਨੀ ਰੇਤਾ ਪੈ ਗਈ ਹੈ, ਕਣਕ ਵੀ ਕਿਸਾਨਾਂ ਦੀ ਨਹੀਂ ਬੀਜ ਹੋਗੀ। ਉਹ ਵੀ ਕਿਸਾਨਾਂ ਨੂੰ, ਸਰਕਾਰ ਨੂੰ ਇਹ ਚਾਹੀਦਾ, ਉਹਨਾਂ ਨੂੰ ਮਨਜ਼ੂਰੀ ਦੀ ਖੁੱਲ੍ਹ ਦਿੱਤੀ ਜਾਵੇ ਵੀ ਆਪਣੀ ਰੇਤਾ ਤੁਸੀਂ ਚੁੱਕ ਕੇ ਵੇਚ ਕੇ ਆਪਣੇ ਖੱਤੇ ਪੱਧਰੇ ਕਰ ਲਓ। ਪਰ ਇਹ ਸਰਕਾਰ ਉਹਨਾਂ ਤੇ ਵੀ ਬੈਨ ਲਾ ਰਹੀ ਹੈ, ਉਹਨਾਂ ਤੇ ਉੱਤੇ ਵੀ ਰੋਕ ਲਾ ਰਹੀ ਹੈ। ਇਸ ਕਰਕੇ ਉਹ ਹੜ੍ਹ ਵਾਲੇ ਇਲਾਕਿਆਂ ਦੀ ਸਰਕਾਰ ਨੂੰ ਚਾਹੀਦਾ ਜਾ ਕੇ ਬਾਂਹ ਫੜੇ, ਨਹੀਂ ਤਾਂ ਕਿਸਾਨ ਜਥੇਬੰਦੀਆਂ ਨੂੰ ਮਜਬੂਰ ਹੋ ਕੇ, ਜਿੰਨਾ ਅੱਜ ਇੱਥੇ ਸਮਰਾਲੇ ਦੇ ਵਿੱਚ ਇਕੱਠ ਆ, ਇਸ ਤੋਂ ਵੱਡਾ ਸਰਕਾਰ ਦੇ ਖਿਲਾਫ ਹੋਰ ਇਕੱਠ ਕੀਤਾ ਜਾਵੇ।
ਇਹ ਸਾਰਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਹੈ ਜਾਂ ਵੱਖ ਵੱਖ ਜਥੇਬੰਦੀਆਂ?
ਨਹੀਂ, ਸਾਰਾ ਐਸਕੇਐਮ ਕਿਸਾਨ ਮੋਰਚੇ ਵੱਲੋਂ ਆ। ਸਾਰੀਆਂ ਇਕੱਠੀਆਂ ਜਥੇਬੰਦੀਆਂ ਜਿੰਨੀਆਂ ਵੀ ਪੰਜਾਬ ਦੀਆਂ, ਸਾਰਿਆਂ ਨੂੰ ਸਾਂਝਾ।
ਤੇ ਲੱਖੋਵਾਲ ਯੂਨੀਅਨ ਵੱਲੋਂ ਕਿੰਨਾ ਕੁ ਇਕੱਠ ਹੋਇਆ?
ਬਹੁਤ ਹੋਇਆ ਜੀ, ਸਾਰੀਆਂ ਜਥੇਬੰਦੀਆਂ ਦੇ, ਪਰ ਲੱਖੋਵਾਲ ਜਥੇਬੰਦੀ ਜਿਹੜੀ ਆਲ ਪੰਜਾਬ ਆ ਜੀ, ਹਰ ਜ਼ਿਲ੍ਹੇ ਦੇ ਵਿੱਚੋਂ ਵੱਡੀ ਗਿਣਤੀ ਦੇ ਕਿਸਾਨ ਔਰ ਮਜ਼ਦੂਰ ਇੱਥੇ ਪਹੁੰਚੇ। ਇਸ ਕਰਕੇ ਸਾਰੀਆਂ ਜਥੇਬੰਦੀਆਂ ਨੇ ਆਪੋ ਆਪਣਾ ਜ਼ੋਰ ਲਾਇਆ, ਪਰ ਇਹ ਜਿਹੜੀਆਂ ਜਥੇਬੰਦੀ ਹੈ ਬਹੁਤ ਵੱਡੀ ਆ, ਆਲ ਪੰਜਾਬ, ਉਹ ਸਭ ਤੋਂ ਪੁਰਾਣੀ ਜਥੇਬੰਦੀ ਲੱਖੋਵਾਲ ਆ। ਇਹਦੇ ਵਿੱਚੋਂ ਦੂਸਰੀਆਂ ਜਥੇਬੰਦੀਆਂ ਨਿਕਲ ਕੇ ਬਣੀਆਂ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।